ਹੈਲੋ ਦੋਸਤੋ, welcome my YouTube channel Ajay Nitesh bike repair. ਅੱਜ ਤੁਹਾਨੂੰ ਦਿਖਾਵਾਂਗੇ ਬੈਕ ਲਾਈਟ ਦੇ ਵਿੱਚ ਜੋ ਬਲਿੰਕ ਕਰਨ ਵਾਲੇ ਬਲਬ ਹੈ, ਉਹ ਕਿਸ ਤਰ੍ਹਾਂ ਫਿਟਿੰਗ ਕੀਤੀ ਜਾਂਦੀ ਹੈ ਇਹਦੀ, ਕਿਸ ਤਰ੍ਹਾਂ ਲਗਾਇਆ ਜਾਂਦਾ, ਡਬਲ ਫੇਸ ਹੁੰਦਾ ਤਾਂ ਉਹਨੂੰ ਕਿਸ ਤਰ੍ਹਾਂ ਜਗਾਇਆ ਜਾਂਦਾ। ਸਭ ਤੋਂ ਪਹਿਲਾਂ ਅਸੀਂ ਸਾਰੇ ਚੈੱਕ ਕਰਾਂਗੇ। ਇਹ ਨੀਲੇ ਰੰਗ ਦਾ ਤੁਸੀਂ ਦੇਖ ਲਿਆ। ਇਸ ਤੋਂ ਬਾਅਦ ਅਸੀਂ ਰੈੱਡ ਕਲਰ ਦਾ ਦੇਖਾਂਗੇ, ਇਹਦੇ ਵਿੱਚ ਵੀ ਡਬਲ ਫੇਸ ਆ। ਇੱਕ ਲਾਵਾਂਗੇ ਅਰਥ, ਇੱਕ ਲਾਵਾਂਗੇ ਮੇਨ। ਇਹ ਦੇਖ ਸਕਦੇ ਤੁਸੀਂ, ਸਿੱਧਾ ਜਗ ਰਿਹਾ। ਇਸ ਤੋਂ ਬਾਅਦ ਅਸੀਂ ਲਾਵਾਂਗੇ ਬਲਿੰਕਿੰਗ ਵਾਲਾ, ਇਹ ਬ੍ਰੇਕ 'ਤੇ ਜਗੇਗਾ ਔਰ ਜੋ ਸਿੱਧਾ ਉਹ ਅਸੀਂ ਲਾਈਟ 'ਤੇ ਜਾਂ ਚਾਬੀ 'ਤੇ ਲਗਾਵਾਂਗੇ। ਇਸ ਤੋਂ ਬਾਅਦ ਇਹ ਜਿਹੜਾ ਗੱਡੀ ਨਾਲ ਬਲਬ ਆਉਂਦਾ, ਇਹ ਵੀ ਤੁਹਾਨੂੰ ਦਿਖਾਵਾਂਗੇ। ਇੱਕ ਅਰਥ ਲਾਇਆ, ਇੱਕ ਮੇਨ ਲਾਇਆ। ਇਹ ਤੇਜ਼ ਬੈਕ ਲਾਈਟ, ਇਹ ਲਾਈਟ 'ਤੇ। ਤੋ ਇਹਦੇ ਵਿੱਚ ਦੋ ਫੰਕਸ਼ਨ ਹੁੰਦੇ ਆ, ਇੱਕ ਬ੍ਰੇਕ 'ਤੇ ਔਰ ਇੱਕ ਲਾਈਟ 'ਤੇ। ਔਰ ਇਹ ਤੁਹਾਨੂੰ ਦਿਖਾਵਾਂਗੇ ਜਿਹੜਾ ਨਿਊ ਚੱਲ ਰਿਹਾ ਬਲਿੰਕਿੰਗ ਵਾਲਾ, ਕਲਰ ਵਾਲਾ, ਇਹਦੇ ਵਿੱਚ ਇੱਕ ਅਰਥ, ਇੱਕ ਮੇਨ। ਇਹ ਦੇਖ ਸਕਦੇ ਤੁਸੀਂ, ਇਹ ਬ੍ਰੇਕ 'ਤੇ ਚੱਲੇਗਾ ਔਰ ਜਿਹੜਾ ਦੂਸਰਾ ਉਹ ਸਿੱਧਾ ਜਗੇਗਾ। ਇਹ ਦੇਖ ਸਕਦੇ ਸ਼ੇਪ ਇਹਦੀ, ਇੱਕ ਸਾਈਡ 'ਤੇ ਕੱਟ ਅਲੱਗ ਹੁੰਦਾ, ਦੂਸਰੀ ਸਾਈਡ 'ਤੇ ਕੱਟ ਅਲੱਗ ਹੁੰਦਾ। ਇਹ ਦੋਨੋਂ ਕੱਟ ਆਹਮਣੋ ਸਾਹਮਣੇ ਨਹੀਂ ਹੁੰਦੇ, ਇਸ ਕਰਕੇ ਇਹਨੂੰ ਲਾਉਣ ਵੇਲੇ ਧਿਆਨ ਰੱਖਣਾ। ਇਹਨੂੰ ਜਦੋਂ ਅਸੀਂ ਵਿੱਚ ਲਗਾਵਾਂਗੇ, ਜੇ ਨਹੀਂ ਲੱਗਦਾ ਤਾਂ ਇਹਨੂੰ ਘੁਮਾ ਕੇ ਵਿੱਚ ਫਿੱਟ ਕਰਾਂਗੇ ਤਾਂ ਬੜੇ ਹੀ ਆਰਾਮ ਨਾਲ ਲੱਗ ਜਾਏਗਾ। ਤਾਂ ਹੁਣ ਅਸੀਂ ਟੇਲ ਪੈਨਲ, ਬੈਕ ਲਾਈਟ ਦਾ ਸ਼ੀਸ਼ਾ ਓਪਨ ਕਰਾਂਗੇ। ਦੋ ਸਟਾਰ ਨਟ ਹੁੰਦੇ ਆ, ਇਹ ਦੋਵੇਂ ਸਟਾਰ ਨਟ ਅਸੀਂ ਖੋਲ੍ਹ ਕੇ ਤਾਂ ਇਹਨੂੰ ਬਾਹਰ ਕੱਢ ਲਵਾਂਗੇ। ਇਹ ਦੇਖ ਸਕਦੇ ਤੁਸੀਂ, B S six F I variant ਵਾਲਾ ਐਚ ਐਫ ਡੀਲੈਕਸ ਹੈ। ਇਹਦੇ ਵਿੱਚ ਅਸੀਂ ਇਹ ਬਲਬ ਨੂੰ ਫਿੱਟ ਕਰਨਾ। ਇਹ ਦੇਖ ਸਕਦੇ ਤੁਸੀਂ ਅੰਦਰ, ਔਰ ਇੱਥੇ ਐਫ ਆਈ ਵੇਰੀਐਂਟ ਜਿਹੜਾ ਉਹ ਸਟਿੱਕਰ ਲੱਥ ਗਿਆ ਦਾ। ਤਾਂ ਹੁਣ ਅਸੀਂ ਲਾਈਟ ਨੂੰ ਖੋਲ੍ਹ ਲਿਆ, ਵਿੱਚ ਲਗਾਇਆ, ਇੱਕ ਸਾਈਡ ਨਹੀਂ ਲੱਗਿਆ, ਦੂਸਰੀ ਸਾਈਡ ਬਿਲਕੁਲ ਆਰਾਮ ਨਾਲ ਲੱਗ ਗਿਆ। ਤਾਂ ਹੁਣ ਅਸੀਂ ਇਹਨੂੰ ਚੈੱਕ ਕਰਾਂਗੇ। ਦੇਖ ਸਕਦੇ ਤੁਸੀਂ, ਚਾਬੀ ਲਾਈ, ਮੋਟਰਸਾਈਕਲ ਸਟਾਰਟ ਕੀਤਾ, ਬ੍ਰੇਕ 'ਤੇ ਤਾਂ ਜਗ ਰਿਹਾ, ਲੇਕਿਨ ਚਾਬੀ ਲਾਉਣ 'ਤੇ ਬਿਲਕੁਲ ਵੀ ਨਹੀਂ ਜਗ ਰਿਹਾ। ਇਹ ਡਾਇਰੈਕਟ ਇਸ ਕਰਕੇ ਨਹੀਂ ਜਗ ਰਿਹਾ ਕਿਉਂਕਿ ਅਲਟਰਨੇਟਰ 'ਤੇ ਚੱਲ ਰਿਹਾ, ਇਸ ਕਰਕੇ ਨਹੀਂ ਜਗੇਗਾ। ਹੁਣ ਅਸੀਂ ਇਹਨੂੰ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਚਾਲੂ ਕਰਨਾ। ਬ੍ਰੇਕ ਵਾਲਾ ਫੰਕਸ਼ਨ ਚੱਲ ਰਿਹਾ, ਲੇਕਿਨ ਦੂਸਰਾ ਫੰਕਸ਼ਨ ਨਹੀਂ ਚੱਲ ਰਿਹਾ। ਸਭ ਤੋਂ ਪਹਿਲਾਂ ਅਸੀਂ ਦੋਵੇਂ ਸਾਈਡ ਪੈਨਲ ਖੋਲ੍ਹਾਂਗੇ, ਦਸ ਨੰਬਰ ਨਟ ਹੁੰਦੇ ਆ। ਉਸ ਤੋਂ ਬਾਅਦ ਅਸੀਂ ਦਸ ਨੰਬਰ ਨਟ ਹੀ ਖੋਲ੍ਹਾਂਗੇ ਸੀਟ ਦੇ। ਦੋਵੇਂ ਸਾਈਡ ਤੋਂ ਸੀਟ ਦੇ ਨਟ ਖੋਲ੍ਹ ਕੇ ਇਹਨੂੰ ਕਰਾਂਗੇ ਅਸੀਂ ਓਪਨ।
ਦੋਵੇਂ ਤਰਫ ਦਸ ਨੰਬਰ ਨਟ ਹੀ ਹੁੰਦੇ ਆ, ਸੀਟ ਨੂੰ ਵੀ ਦੋ ਨਟ ਔਰ ਸਾਈਡ ਪੈਨਲ ਨੂੰ ਵੀ ਦੋ ਨਟ। ਖੋਲ੍ਹਣ ਤੋਂ ਬਾਅਦ ਸਾਈਡ ਪੈਨਲ ਖੋਲ੍ਹਣ ਵੇਲੇ ਇਹ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਥੱਲੋਂ ਨਟ ਆਪਾਂ ਖੋਲ੍ਹ ਲੈਂਦੇ ਹਾਂ ਤਾਂ ਇਹ ਪੈਨਲ ਨੂੰ ਥੋੜ੍ਹਾ ਜਿਹਾ ਰਬੜ ਤੋਂ ਹਿਲਾ ਕੇ ਬੈਕ ਸਾਈਡ ਨੂੰ ਕਰਨਾ। ਜ਼ੋਰ ਨਾਲ ਸਿੱਧਾ ਕਰਾਂਗੇ ਤਾਂ ਪਿੱਛੇ ਬੈਕ ਸਾਈਡ 'ਤੇ ਜਿਹੜਾ ਕਲੰਪ ਹੁੰਦਾ ਉਹ ਟੁੱਟ ਜਾਏਗਾ। ਬਹੁਤ ਸਾਰਿਆਂ ਦੇ ਇਹ ਇਹੀ ਕਾਰਨ ਹੁੰਦਾ ਟੁੱਟਣ ਦਾ, ਤੋ ਇਹਨੂੰ ਧਿਆਨ ਨਾਲ ਖੋਲ੍ਹਣਾ। ਇਸ ਤੋਂ ਬਾਅਦ ਅਸੀਂ ਸੀਟ ਖੋਲ੍ਹ ਲੈਣੀ ਹੈ। ਸੀਟ ਤੋਂ ਬਾਅਦ ਅਸੀਂ ਜੋ ਤਿੰਨ ਤਾਰਾਂ ਵਾਲਾ ਕਲੰਪ ਹੈ ਇਹਨੂੰ ਖੋਲ੍ਹ ਲੈਣਾ ਅਤੇ ਇਹ ਕਲੰਪ ਨੂੰ ਅਸੀਂ ਦੋਵੇਂ ਤਰਫ ਤੋਂ ਚੈੱਕ ਕਰਕੇ ਇਸ ਤੋਂ ਬਾਅਦ ਅਸੀਂ ਪਿੰਨਾਂ ਨੂੰ ਕੱਢ ਲੈਣਾ। ਔਰ ਇਹ ਜਿਹੜੀ ਤੁਸੀਂ ਤਾਰ ਦੇਖ ਰਹੇ ਹੋ ਬਰਾਊਨ ਕਲਰ ਦੀ, ਇਹ ਤਾਰ ਨਾਲ ਅਸੀਂ ਬੈਕ ਲਾਈਟ ਦਾ ਬਲਬ ਜਗਾਵਾਂਗੇ। ਤਾਂ ਬਹੁ ਇੱਥੇ ਇੱਕ ਗੱਲ ਦਾ ਬਿਲਕੁਲ ਧਿਆਨ ਰੱਖਣਾ, ਵੀਡੀਓ ਸਕਿੱਪ ਨਾ ਕਰਿਓ। ਇਹ ਤਾਰ ਨੂੰ ਅਸੀਂ ਪੇਚਕਸ ਨਾਲ ਕਲੰਪ ਨੂੰ, ਥਿੰਬਲ ਨੂੰ ਬਾਹਰ ਕੱਢ ਲੈਣਾ। ਬਹੁਤ ਜ਼ਿਆਦਾ ਇਹਨੂੰ ਕੱਟ ਦਿੰਦੇ ਤਾਰ ਨੂੰ। ਜਦੋਂ ਗੱਡੀ ਦੀ ਤਾਰ ਨੂੰ ਅਸੀਂ ਨਾਲੋਂ ਕੱਟ ਦਿੱਤਾ, ਫਿਰ ਸਾਡੀ ਉਹ ਤਾਰ ਦਾ ਜੋੜ ਪੈ ਜਾਏਗਾ। ਤੋ ਇਸ ਕਰਕੇ ਅਸੀਂ ਇਹਨੂੰ ਕਦੀ ਵੀ ਕੱਟਣਾ ਨਹੀਂ। ਉਸ ਤੋਂ ਬਾਅਦ ਇੱਕ ਪੁਰਾਣਾ ਲਵਾਂਗੇ ਬੁਸ਼ ਔਰ ਉਹਦੇ ਵਿੱਚੋਂ ਪੁਰਾਣਾ ਥਿੰਬਲ ਅਸੀਂ ਪੇਚਕਸ ਨਾਲ ਬਾਹਰ ਕੱਢ ਲੈਣਾ। ਬਾਹਰ ਕੱਢਣ ਤੋਂ ਬਾਅਦ ਅਸੀਂ ਸੇਮ ਉਸੇ ਜਗ੍ਹਾ 'ਤੇ ਅਸੀਂ ਪਿੰਨ ਨੂੰ ਲਾ ਦੇਣਾ, ਬੜੇ ਹੀ ਆਰਾਮ ਨਾਲ ਲੱਗ ਜਾਂਦੀ ਹੈ। ਉਸ ਤੋਂ ਬਾਅਦ ਅਸੀਂ ਇਹਨੂੰ ਤਾਰ ਦਾ ਜੋੜ ਪਾ ਕੇ ਟੇਪ ਕਰ ਦੇਣੀ ਹੈ। ਤੋ ਇਹ ਤਾਰ ਨੂੰ ਲਗਾਉਣਾ ਕਿੱਥੇ ਆ, ਇਹ ਤੁਹਾਨੂੰ ਹੁਣ ਦਿਖਾਵਾਂਗੇ। ਇਹ ਦੇਖ ਸਕਦੇ ਤੁਸੀਂ, ਇਹਦੇ ਵਿੱਚ ਕਾਲੇ ਕਲਰ ਦੀ ਤਾਰ ਹੈ ਜੋ ਸਾਡੇ ਇੰਡੀਕੇਟਰ ਰੈਕਟੀਫਾਇਰ ਨਾਲ ਲੱਗੀ ਦੀ ਆ। ਅਸੀਂ ਇਹ ਕਾਲੇ ਤਾਰ ਨੂੰ ਇਹਦੇ ਵਿੱਚ ਲਾ ਦੇਣਾ ਤਾਂ ਕਿ ਜਦੋਂ ਸਾਡੀ ਚਾਬੀ ਔਨ ਹੋਏਗੀ ਤਾਂ ਸਾਰੀ ਬਲੈਕ ਤਾਰ ਦੇ ਵਿੱਚ ਹੀਰੋ ਦੀ ਕੋਈ ਵੀ ਗੱਡੀ ਹੈਗੀ ਉਸ ਦੇ ਵਿੱਚ ਕਰੰਟ ਜਾਂਦਾ, ਤਾਂ ਉਹ ਅਸੀਂ ਉੱਥੇ ਜੋੜ ਦੇਣੀ ਆ। ਉਸ ਤੋਂ ਬਾਅਦ ਇਹ ਅਸੀਂ ਦੋਵੇਂ ਬੁਰਸ਼ ਆ ਜਿਹੜੇ ਆਪਸ ਵਿੱਚ ਕਲੰਪ ਆ ਇਹ ਜੋੜ ਦੇਣੇ ਆ, ਤਾਂ ਕਾਲੀ ਤਾਰ ਨੂੰ ਨਾਲ ਲਗਾ ਕੇ ਸੈੱਟ ਕਰ ਦੇਣਾ। ਤਾਂ ਤੁਸੀਂ ਦੇਖੋਗੇ ਚਾਬੀ ਲਗਾਈ ਆ ਤਾਂ ਬਲਬ ਸਾਡਾ ਬਲਿੰਕ ਕਰਨਾ ਸਟਾਰਟ ਹੋ ਗਿਆ। ਬ੍ਰੇਕ ਲਾਈਟ 'ਤੇ ਵੀ ਬਲਿੰਕ ਕਰ ਰਿਹਾ ਔਰ ਦੂਸਰੀ ਲਾਈਟ 'ਤੇ ਪੱਕਾ ਜੋ ਚੱਲ ਰਿਹਾ। ਦੋ ਫੰਕਸ਼ਨ ਆ ਬਲਬ ਦੇ ਵਿੱਚ, ਦੋਵੇਂ ਕੰਮ ਕਰ ਰਹੇ ਆ। ਤੋ ਇਹ ਛੋਟੀ ਜਿਹੀ ਜਾਣਕਾਰੀ ਹੈ ਕਿ ਕਿਸ ਤਰ੍ਹਾਂ ਇਹਨੂੰ ਫਿੱਟ ਕਰਨਾ। ਇਸ ਤੋਂ ਬਾਅਦ ਅਸੀਂ ਇਹਨੂੰ ਸਾਰੇ ਨੂੰ ਜੋ ਵੀ ਕਲੰਪ 'ਤੇ ਅਸੀਂ ਕੰਮ ਕੀਤਾ, ਇਹ ਸਾਰੇ ਨੂੰ ਆਪਾਂ ਟੇਪ ਕਰਾਂਗੇ। ਤੋ ਜਿੱਥੋਂ ਅਸੀਂ ਫਲੈਸ਼ਰ ਖੋਲ੍ਹਿਆ ਸੀ ਇੰਡੀਕੇਟਰ ਦਾ, ਉੱਥੇ ਤਾਰ ਲਗਾਉਣ ਤੋਂ ਬਾਅਦ ਅਸੀਂ ਉੱਥੇ ਦੁਬਾਰਾ ਫਿੱਟ ਕਰ ਦੇਣਾ। ਉਸ ਤੋਂ ਬਾਅਦ ਇਹ ਦਸ ਨੰਬਰ ਨਟ ਖੋਲ੍ਹਿਆ ਸੀ ਰਿਲੇ ਦਾ, ਤਾਂ ਰਿਲੇ ਨੂੰ ਵੀ ਆਪਾਂ ਦਸ ਨੰਬਰ ਨਟ ਲਗਾ ਕੇ ਇੱਥੇ ਦਸ ਨੰਬਰ ਗੋਟੀ ਨਾਲ ਇਹਨੂੰ ਟਾਈਟ ਕਰ ਦੇਣਾ। ਉਸ ਤੋਂ ਬਾਅਦ ਅਸੀਂ ਬੈਕ ਲਾਈਟ ਦੇ ਵਿੱਚ ਜਿੱਥੇ ਤਾਰਾਂ ਲਾਈਆਂ ਉੱਥੇ ਕਰਾਂਗੇ ਚੰਗੀ ਤਰ੍ਹਾਂ ਟੇਪ। ਟੇਪ ਕਰਨ ਤੋਂ ਬਾਅਦ ਦੂਸਰੇ ਪਾਸੇ ਵੀ ਟੇਪ ਕਰਾਂਗੇ, ਜਿਹੜੀ ਆਪਾਂ ਤਾਰ ਬਾਹਰ ਕੱਢੀ ਆ ਬਰਾਊਨ ਕਲਰ ਦੀ। ਇਹਨੂੰ ਟੇਪ ਵੀ ਬਿਲਕੁਲ ਧਿਆਨ ਨਾਲ ਕਰਨੀ ਆ, ਕਿਉਂਕਿ ਕਿਤੇ ਸ਼ਾਰਟ ਸਰਕਟ ਨਾ ਹੋਏ। ਬੀ ਐਸ ਸਿਕਸ ਗੱਡੀ ਕੋਈ ਵੀ ਆ, ਇਹਨੂੰ ਅਸੀਂ ਬੜੇ ਹੀ ਆਰਾਮ ਨਾਲ ਔਰ ਤਰੀਕੇ ਨਾਲ ਜਿੰਨੀਆਂ ਵੀ ਤਾਰਾਂ ਸਾਰੀਆਂ ਨੂੰ ਚੈੱਕ ਕਰ ਲੈਣਾ। ਟੇਪ ਕਰਨ ਤੋਂ ਬਾਅਦ ਅਸੀਂ ਥਿੰਬਲਾਂ ਨੂੰ ਬੜੇ ਹੀ ਆਰਾਮ ਨਾਲ ਜਿੱਥੇ ਸੈਟਿੰਗ ਹੁੰਦੀ ਆ ਉੱਥੇ ਵਾਪਸ ਉੱਥੇ ਰੱਖ ਦੇਣਾ। ਉਸ ਤੋਂ ਬਾਅਦ ਅਸੀਂ ਸਾਰੀਆਂ ਤਾਰਾਂ ਨੂੰ ਚੈੱਕ ਕਰ ਲੈਣਾ, ਜਿਹੜੀ ਪਿੱਛੋਂ ਤਾਰ ਲਗਾਈ ਆ ਉਹ ਵੀ ਤਾਰ ਨੂੰ ਚੈੱਕ ਕਰ ਲੈਣਾ ਔਰ ਇਹਦੇ ਫਿਊਜ਼ ਨੂੰ ਸਾਫ਼ ਕਰ ਲੈਣਾ ਤਾਂ ਕਿ ਸਾਡਾ ਕਰੰਟ ਪ੍ਰੋਪਰ ਚੱਲਦਾ ਰਹੇ। ਤਾਂ ਇਹ ਸਭ ਕੁਝ ਕਰਨ ਤੋਂ ਬਾਅਦ ਅਸੀਂ ਕਰਾਂਗੇ ਬੈਕ ਲਾਈਟ ਦੇ ਵਿੱਚ ਸੀਟ ਨੂੰ ਫਿੱਟ, ਔਰ ਸੀਟ ਦੇ ਜਿਹੜੇ ਦੋਵੇਂ ਨਟ ਖੋਲ੍ਹੇ ਦਸ ਨੰਬਰ, ਉਸੇ ਤਰ੍ਹਾਂ ਹੀ ਅਸੀਂ ਦਸ ਨੰਬਰ ਨਟ ਦੋਵਾਂ ਸਾਈਡ ਲਗਾਵਾਂਗੇ। ਇਹ ਨਟ ਦੇ ਵਿੱਚ ਦੋਵੇਂ ਪਾਸੇ ਬਾਸਲਾਂ ਹੁੰਦੀਆਂ ਔਰ ਦੂਸਰੇ ਜੋ ਸਾਈਡ ਪੈਨਲ ਦੇ ਨਟ ਹੁੰਦੇ ਆ ਉਹ ਬਲੈਕ ਕਲਰ ਦੇ ਬਿਲਕੁਲ ਸਿੰਪਲ ਹੁੰਦੇ ਆ। ਇਸ ਤੋਂ ਬਾਅਦ ਅਸੀਂ ਬੈਕ ਲਾਈਟ ਨੂੰ ਚੈੱਕ ਕਰਕੇ ਇਹਦੇ ਵਿੱਚ ਲਾਵਾਂਗੇ ਬੈਕ ਲਾਈਟ ਦਾ ਸ਼ੀਸ਼ਾ। ਵੈਸੇ ਤਾਂ ਇਹਦੇ ਵਿੱਚ ਜੇ ਜ਼ਿਆਦਾ ਟੋਰ ਬਣਾਉਣ ਲਈ ਤਾਂ ਬੈਕ ਲਾਈਟ ਦਾ ਸ਼ੀਸ਼ਾ ਅਗਰ ਵਾਈਟ ਹੋਏ ਤਾਂ ਫਿਰ ਬਹੁਤ ਵਧੀਆ, ਵਾਈਟ ਓਰੀਜਨਲ ਘੱਟ ਮਿਲਦਾ, ਇਸ ਕਰਕੇ ਜਿਹਨਾਂ ਦੀ ਬਾਈਕ ਹੀ ਉਹ ਕਹਿੰਦੇ ਵੀ ਨਹੀਂ ਅਸੀਂ ਰੈੱਡ ਹੀ ਲਗਾਉਣਾ, ਕਿਉਂਕਿ ਨਾਲ ਦਾ ਸ਼ੀਸ਼ਾ ਬਹੁਤ ਵਧੀਆ ਹੁੰਦਾ। ਤੋ ਆਸ਼ਾ ਕਰਦਾ ਕਿ ਆਪ ਸਭ ਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਔਰ ਸਾਡੇ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ ਔਰ ਨਵੀਆਂ ਨਵੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਔਰ ਚੈਨਲ ਦੇ ਉੱਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ।
ਹੁਣ ਅਸੀਂ ਦੇਖਾਂਗੇ ਰਾਤ ਦਾ ਵਿਊ। ਚਾਬੀ ਲਗਾਈ ਤਾਂ ਬਲਬ ਸਾਡਾ ਬਲਿੰਕ ਕਰ ਰਿਹਾ, ਇਹ ਦੇਖ ਸਕਦੇ ਕਲਰਫੁਲ ਹੈ। ਇਸ ਤੋਂ ਬਾਅਦ ਅਸੀਂ ਬ੍ਰੇਕ ਲਗਾਵਾਂਗੇ, ਬ੍ਰੇਕ ਵਾਲੀ ਬਲਿੰਕਿੰਗ ਦੇਖ ਸਕਦੇ ਤੁਸੀਂ। ਤੋ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਚੈਨਲ ਸਬਸਕ੍ਰਾਈਬ ਜੀ।